ਹੈਲੋ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਤੇ ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਦੋ, ਚਾਰ, ਛੇ, ਅੱਠ, ਦਸ, ਬਾਰਾਂ ਤੇ ਇੱਕ ਇੱਕ ਕੁੰਡਾ ਸਾਈਡਾਂ ਦਾ, ਚੌਦਾਂ ਕੁੰਡੇ ਪਾਏ ਆ ਜੀ। ਚੌਦਾਂ ਕੁੰਡੇ ਪਾ ਕੇ ਆਪਾਂ ਸਿਲਾਈ ਨਹੀਂ ਪਾਈ ਹਾਲੇ ਕੋਈ ਵੀ, ਤੇ ਉਲਟੀ ਸਿਲਾਈ ਬਣਾਵਾਂਗੇ। ਤੇ ਡਿਜ਼ਾਈਨ ਬਹੁਤ ਸੋਹਣਾ ਬਣ ਕੇ ਆਉਂਦਾ ਜੀ। ਕੋਟੀ, ਸਵੈਟਰ, ਜੈਕਟ ਕੁਛ ਵੀ ਬਣਾਓ, ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਲਿਓ ਜੀ। ਜਿਨ੍ਹਾਂ ਨੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕੀਤਾ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਆਪਣੀ ਉਲਟੀ ਸਿਲਾਈ ਹੈ ਜੀ, ਇਹਨੂੰ ਆਪਾਂ ਪੂਰੀ ਉਲਟੀ ਬਣਾਵਾਂਗੇ। ਇੱਕ ਕੁੰਡਾ ਆਪਾਂ ਤਾਰ ਲਿਆ, ਬਣਾ ਵੀ ਸਕਦੇ ਹਾਂ, ਤੇ ਆਪਾਂ ਤਾਰ ਲਿਆ। ਬਾਕੀ ਕੁੰਡੇ ਆਪਾਂ ਇਸ ਤਰ੍ਹਾਂ ਉਲਟੇ ਉਲਟੇ ਬਣਾ ਲੈਂਦੇ ਹਾਂ। ਡਿਜ਼ਾਈਨ ਬਹੁਤ ਸੌਖਾ ਵੀ ਬਹੁਤ ਹੈ ਤੇ ਸੋਹਣਾ ਵੀ ਬਹੁਤ ਹੈ ਜੀ, ਤੇ ਜਲਦੀ ਵੀ ਬਹੁਤ ਬਣਦਾ ਹੈ। ਇਹ ਨਹੀਂ ਹੈਗਾ ਕਿ ਜਲਦੀ ਜਲਦੀ ਨਹੀਂ ਬਣਦਾ, ਬਹੁਤ ਜਲਦੀ ਬਣਦਾ। ਤੇ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਹੁਣ ਆਪਾਂ ਆਹ ਵਾਲਾ ਕੁੰਡਾ ਤਾਰ ਲਿਆ, ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਇੱਕ ਕੁੰਡਾ ਆਪਾਂ ਤਾਰ ਲਵਾਂਗੇ, ਫਿਰ ਇੱਕ ਕੁੰਡਾ ਉਲਟਾ ਬਣਾਵਾਂਗੇ, ਇੱਕ ਕੁੰਡਾ ਤਾਰ ਲਵਾਂਗੇ। ਇਸ ਤਰ੍ਹਾਂ ਕਰਕੇ ਆਪਣਾ ਡਿਜ਼ਾਈਨ ਹੈ ਜੀ। ਇਹਨੂੰ ਆਪਾਂ ਤਿੰਨ ਕੁੰਡੇ ਵੀ ਗਿਣ ਸਕਦੇ ਹਾਂ ਤੇ ਦੋ ਵੀ। ਇਸ ਤਰ੍ਹਾਂ ਗਿਣ ਲੈਂਦੇ ਤਾਂ ਆਪਣੇ ਤਿੰਨ ਬਣਦੇ ਆ ਜੀ। ਜਦੋਂ ਆਪਾਂ ਹੁਣ ਇੱਕ ਤਾਰ ਲਿਆ, ਇੱਕ ਬਣਾ ਲਿਆ, ਫਿਰ ਇੱਕ ਤਾਰ ਲਿਆ, ਇਹ ਵੀ ਆਪਣੇ ਤਿੰਨ ਕੁੰਡੇ ਹੋ ਗਏ ਵੀ ਤਿੰਨ, ਨਹੀਂ ਤਾਂ ਦੋ ਦੋ ਕੁੰਡੇ ਵੀ, ਇੱਕ ਬਣਾ ਲਿਆ, ਇੱਕ ਤਾਰ ਲਿਆ, ਇੱਕ ਬਣਾ ਲਿਆ, ਇੱਕ ਤਾਰ ਲਿਆ। ਇਸ ਤਰ੍ਹਾਂ ਵੀ ਇਹਨਾਂ ਨੂੰ ਆਪਾਂ ਗਿਣਤੀ ਕਰ ਸਕਦੇ ਹਾਂ। ਉਹ ਆਪਣੀ ਮਰਜ਼ੀ ਹੈ ਜੀ। ਉਲਟਾ ਕੁੰਡਾ ਆਪਾਂ ਇਸ ਤਰ੍ਹਾਂ ਬਣਾ ਲਿਆ। ਉਲਟੀ ਸਾਈਡ ਆ ਗਈ ਜੀ। ਉਲਟੀ ਸਾਈਡ ਆ ਗਏ ਆਪਾਂ ਹੁਣ ਇੱਕ ਕੁੰਡਾ ਆਪਾਂ ਤਾਰ ਲਿਆ, ਆਪਣਾ ਕੁੰਡਾ ਤਾਰ ਲਿਆ। ਆਹ ਆਪਣਾ ਇੱਧਰੋਂ ਉਤਾਰਿਆ ਹੋਇਆ ਕੁੰਡਾ ਸੀ, ਇਹਨੂੰ ਆਪਾਂ ਇੱਧਰੋਂ ਸਿੱਧਾ ਬਣਾ ਲਵਾਂਗੇ। ਵੈਸੇ ਤਾਂ ਆਪਣੇ ਕੋਲ ਇੱਕ ਕੁੰਡਾ ਇੱਧਰ ਉਲਟਾ ਹੋਰ ਹੋਣਾ ਚਾਹੀਦਾ ਸੀਗਾ ਅਤੇ ਫਿਰ ਵਧੀਆ ਸੈਟਿੰਗ ਆ ਜੀ ਆਉਂਦੀ ਡਿਜ਼ਾਇਨ ਦੀ, ਅਤੇ ਚਲ ਕੋਈ ਗੱਲ ਨਹੀਂ ਜੀ। ਹੁਣ ਆਪਾਂ ਆਹ ਵਾਲਾ ਕੁੰਡਾ ਇੱਧਰ ਉਲਟਾ ਬਣਾ ਲਵਾਂਗੇ। ਇੱਧਰ ਆਪਾਂ ਇੱਧਰ ਉਲਟਾ ਬਣਾਇਆ ਸੀਗਾ। ਅਤੇ ਹੁਣ ਆਪਾਂ ਜਿਹੜਾ ਕੁੰਡਾ, ਧਿਆਨ ਨਾਲ ਦੇਖਿਓ, ਜਿਹੜਾ ਆਪਾਂ ਕੁੰਡਾ ਇੱਧਰੋਂ ਉਤਾਰਿਆ ਸੀਗਾ ਇਹਨੂੰ ਆਪਾਂ ਇੱਧਰੋਂ ਸਿੱਧਾ ਬਣਾ ਲੈਣਾ। ਜਿਹੜਾ ਆਪਾਂ ਇੱਧਰ ਉਲਟਾ ਬਣਾਇਆ ਸੀ ਇਹਨੂੰ ਆਪਾਂ ਇੱਧਰ ਉਲਟਾ ਬਣਾ ਲੈਣਾ। ਇੱਕ ਉਲਟਾ ਬਣਾ ਲੈਣਾ, ਇੱਕ ਆਪਾਂ ਸਿੱਧਾ ਬਣਾ ਲੈਣਾ। ਜਿਵੇਂ ਆਹ ਉਲਟਾ ਹੋ ਗਿਆ, ਇੱਕ ਸਿੱਧਾ ਹੋ ਗਿਆ। ਅਤੇ ਬਣਾਉਣਾ ਆਪਾਂ ਬਸ ਧਿਆਨ ਨਾਲ ਹੈ ਕਿ ਜਿਹੜਾ ਆਪਾਂ ਉਤਾਰਿਆ ਸੀਗਾ ਕੁੰਡਾ, ਆਹ ਆਪਣਾ ਜਿਹੜਾ ਉਤਾਰਿਆ ਹੋਇਆ ਉਹ ਕੁੰਡਾ ਹੈ। ਆਹ ਦੇਖੋ ਜੀ, ਇਹਨੂੰ ਆਪਾਂ ਇੱਧਰੋਂ ਸਿੱਧਾ ਬਣਾ ਲੈਣਾ ਉਲਟੀ ਸਾਈਡ ਤੋਂ। ਜਿਹੜਾ ਆਪਾਂ ਇੱਧਰ ਉਲਟਾ ਬਣਾਇਆ ਸੀ ਇਹਨੂੰ ਆਪਾਂ ਇੱਧਰ ਉਲਟਾ ਬਣਾ ਲੈਣਾ। ਹਾਂਜੀ, ਇਸ ਤਰ੍ਹਾਂ ਬਣਿਆ ਡਿਜ਼ਾਈਨ ਆਪਣਾ। ਅਤੇ ਹੁਣ ਆਪਾਂ ਸਿੱਧੇ ਪਾਸੇ ਆ ਗਏ। ਹੁਣ ਆਪਾਂ ਇੱਕ ਕੁੰਡਾ ਤਾਰਾਂਗੇ। ਹੁਣ ਆਪਾਂ ਸਾਰੇ ਕੁੰਡੇ ਸਿੱਧੇ ਬਣਾ ਲੈਣੇ, ਸਿੱਧੀ ਸਿਲਾਈ ਬਣਾ ਲੈਣੀ ਹੈ। ਦੋ ਸਿਲਾਈਆਂ 'ਚ ਆਪਣਾ ਡਿਜ਼ਾਈਨ ਬਣ ਗਿਆ ਜੀ। ਅਤੇ ਦੋ ਸਿਲਾਈਆਂ ਆਪਾਂ ਵਿੱਚ ਪਲੇਨ ਕੱਢ ਲੈਣੀਆਂ। ਇੱਧਰ ਆਪਾਂ ਉਲਟੀ ਸਾਈਡ ਆ ਗਏ, ਇੱਧਰੋਂ ਵੀ ਆਪਾਂ ਇਹ ਸਿਲਾਈ ਉਲਟੀ ਬਣਾ ਲੈਣੀ ਆ। ਹਾਂਜੀ, ਆਪਾਂ ਦੋ ਸਿਲਾਈਆਂ ਹੁਣ ਉਲਟੀ ਸਿੱਧੀ ਬਣਾ ਲਈਆਂ। ਹੁਣ ਆਪਾਂ ਫਿਰ ਡਿਜ਼ਾਈਨ ਸਟਾਰਟ ਕਰਾਂਗੇ। ਆਪਾਂ ਕੁੰਡਾ ਤਾਰਾਂਗੇ, ਇੱਕ ਕੁੰਡਾ ਆਪਾਂ ਉਲਟਾ ਬਣਾਵਾਂਗੇ, ਇੱਕ ਤਾਰ ਲਵਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ, ਇੱਕ ਤਾਰ ਲਵਾਂਗੇ, ਇੱਕ ਕੁੰਡਾ ਉਲਟਾ ਬਣਾਵਾਂਗੇ। ਧਾਗਾ ਆਪਣੇ ਵੱਲ ਹੀ ਰੱਖਣਾ।
ਇੱਕ ਕੁੰਡਾ ਆਪਾਂ ਉਲਟਾ ਬਣਾਉਂਦੇ ਜਾਣਾ ਸਿੱਧੇ ਪਾਸੇ ਤੇ ਇੱਕ ਉਤਾਰ ਲੈਣਾ। ਦੂਜੀ ਸਿਲਾਈ 'ਚ ਆਪਾਂ ਫਸਟ ਵਾਲਾ ਕੁੰਡਾ ਤਾਰਾਂਗੇ, ਆਹ ਕੁੰਡਾ ਆਪਾਂ ਸਿੱਧਾ ਬਣਾ ਲਵਾਂਗੇ, ਅਗਲਾ ਕੁੰਡਾ ਆਪਾਂ ਉਲਟਾ ਬਣਾ ਲਵਾਂਗੇ। ਇੱਧਰ ਆਪਣੇ ਕੋਲੇ ਫਸਟ ਕੁੰਡਾ ਤਾਰਿਆ ਹੋਇਆ ਆਇਆ ਤਾਂ ਆਪਾਂ ਇਹ ਇੱਧਰੋਂ ਸਿੱਧਾ ਬਣਾਇਆ। ਜੇਕਰ ਆਪਣੇ ਕੋਲੇ ਇਸ ਤਰ੍ਹਾਂ ਇੱਕ ਵਾਰ ਇੱਕ ਕੁੰਡਾ ਇੱਧਰ ਉਲਟਾ ਬਣਿਆ ਹੁੰਦਾ, ਫਿਰ ਆਪਾਂ ਇਹਨੂੰ ਇੱਧਰੋਂ ਉਲਟਾ ਬਣਾਉਣਾ ਸੀਗਾ। ਹੁਣ ਆਪਾਂ ਕੁੰਡਾ ਆਹ ਕੁੰਡਾ ਆਪਣਾ ਤਾਰਿਆ ਹੋਇਆ, ਇਹਨੂੰ ਆਪਾਂ ਇੱਧਰੋਂ ਸਿੱਧਾ ਬਣਾ ਲਾਂਗੇ। ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ। ਇਸ ਤਰ੍ਹਾਂ ਕਰਕੇ ਆਪਾਂ ਇਹ ਪੂਰੀ ਸਿਲਾਈ ਕੰਪਲੀਟ ਕਰ ਲੈਣੀ ਆ। ਲਓ ਜੀ, ਆਪਣਾ ਇਸ ਤਰ੍ਹਾਂ ਕਰਕੇ ਦੋ ਡਿਜ਼ਾਈਨ ਬਣ ਗਏ। ਹੁਣ ਆਪਾਂ ਦੋ ਸਿਲਾਈਆਂ ਵਿੱਚ ਸਿੱਧੀਆਂ ਬਣਾ ਲੈਣੀਆਂ, ਸਿੱਧੇ ਪਾਸੇ ਤੋਂ ਸਿੱਧੀ, ਉਲਟੇ ਪਾਸੇ ਤੋਂ ਉਲਟੀ। ਲਓ ਜੀ, ਆਪਣਾ ਚਾਰ ਚਾਰ ਸਿਲਾਈਆਂ ਦਾ ਡਿਜ਼ਾਈਨ। ਆਪਾਂ ਇੱਕ ਹੀ ਸਿਲਾਈ ਪਾਈ ਹੈ, ਇੱਕ ਆਪਾਂ ਹੋਰ ਇੱਧਰ ਨੂੰ ਸਿੱਧੀ ਬਣਾ ਲਵਾਂਗੇ ਤੇ ਦੋ ਸਿਲਾਈਆਂ ਆਪਣੀਆਂ ਆਹ ਡਿਜ਼ਾਈਨ ਦੀਆਂ ਹੋ ਗਈਆਂ, ਦੋ ਸਿਲਾਈਆਂ ਆਪਾਂ ਸਿੱਧੀਆਂ ਬਣਾਈਆਂ ਤੇ ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ। ਦੇਖੋ ਇਹ ਕਿੰਨਾ ਪਿਆਰਾ ਲੱਗਦਾ, ਇੱਥੇ ਇੱਕ ਹੀ ਦਿਖਾਈ ਦਿੰਦਾ। ਆਪਾਂ ਥੋੜ੍ਹਾ ਜਿਹਾ ਹੋਰ ਜ਼ਿਆਦਾ ਬਣਿਆ ਦਿਖਾਉਂਦੇ ਹਾਂ। ਦੇਖੋ ਜੀ, ਕਿੰਨਾ ਸੋਹਣਾ ਲੱਗਦਾ ਜੀ। ਨਾਲੇ ਜੀ ਹਲਕਾ ਵੀ ਹੈ ਤੇ ਸੌਖਾ ਵੀ ਹੈ।
ਜ਼ਰੂਰ ਟਰਾਈ ਕਰਿਓ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਤੇ ਲਾਈਕ, ਚੈਨਲ ਨੂੰ ਸਬਸਕ੍ਰਾਈਬ ਤੇ ਵੱਧ ਤੋਂ ਵੱਧ ਸਪੋਰਟ ਕਰੋ ਜੀ ਚੈਨਲ ਨੂੰ। ਆਪਦੇ ਸਪੋਰਟ ਦੀ ਬਹੁਤ ਲੋੜ ਹੈ ਜੀ। ਤੇ ਜ਼ਰੂਰ ਜ਼ਰੂਰ ਮੇਰੇ ਚੈਨਲ ਨੂੰ ਸਪੋਰਟ ਕਰੋ ਜੀ। ਤੇ ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।